ਹੈਲੋ ਜੀ, ਸਤਿ ਸ਼੍ਰੀ ਅਕਾਲ। ਤੁਹਾਡਾ Harpreetpunjabi Vlogs ਤੇ ਬਹੁਤ ਬਹੁਤ ਸਵਾਗਤ ਹੈ ਜੀ। 3, 3:30 ਦਾ ਟਾਈਮ ਹੈ ਤੇ ਮੈਂ ਦਮਨ ਨੂੰ ਸੰਧਾਰਾ ਦੇ ਕੇ ਆ ਚੁੱਕੀ ਹਾਂ। ਅੱਜ ਬਹੁਤ ਜ਼ਿਆਦਾ ਤੇਜ਼ ਧੁੱਪ ਹੈ। ਕੱਪੜੇ ਧੋਤੇ ਸੀਗੇ ਸਵੇਰੇ ਤੇ ਅੱਜ ਮੈਂ ਸਾਰੇ ਜਿਹੜੇ ਆਹ ਮੈਟ ਵੀ ਧੋਤੇ ਸੀਗੇ ਤੇ ਰਾਤ ਜਿੰਮੀ ਨੂੰ ਲੱਗ ਗਈਆਂ ਸੀਗੀਆਂ ਉਲਟੀਆਂ ਤੇ ਉਹਨੇ ਗੱਦੇ ਗੁੱਦੇ ਸਾਰੇ ਖਰਾਬ ਕਰਤਾ ਸੀਗਾ। ਇੱਕ ਗੱਦਾ ਇਹ ਧੁੱਪ 'ਚ ਪਾਇਆ ਧੋ ਕੇ, ਦੇਖਦੀ ਹਾਂ ਸੁੱਕ ਜਵੇ। ਵੈਸੇ ਧੁੱਪ ਤਾਂ ਹੈਗੀ ਆ ਪਰ ਨਾਲ ਬੱਦਲ ਜਿਹਾ ਵੀ ਹੋਈ ਜਾਂਦਾ ਏ। ਸੁੱਕ ਜੂਗਾ ਤਾਂ ਫਿਰ ਚੱਕ ਕੇ ਇਹਨਾਂ ਨੂੰ ਅੰਦਰ ਰੱਖਦੀ ਹਾਂ। ਗਰਮੀ ਬਹੁਤ ਹੈ ਬਾਈ, ਬਹੁਤ ਜ਼ਿਆਦਾ ਗਰਮੀ ਹੈ। ਤੇ ਮੈਂ ਅੱਜ ਹਾਲੇ ਤੱਕ ਬ੍ਰੇਕਫਾਸਟ ਵੀ ਨਹੀਂ ਕਰਿਆ ਹੈਗਾ। ਤੇ ਸਬਜ਼ੀ 'ਚ ਅੱਜ ਬਣਾਇਆ ਜੀ ਅਸੀਂ ਕੱਦੂ। ਕੱਦੂ ਦੀ ਸਬਜ਼ੀ ਬਣਾਈ ਸੀਗੀ ਸਵੇਰੇ, ਕੱਦੂ ਤੇ ਨਾਲ ਪੂਰੀਆਂ ਕਿਸ਼ੂ ਉਹਨਾਂ ਨੂੰ ਸਕੂਲ ਨੂੰ ਭੇਜਤੀਆਂ ਸੀਗੀਆਂ। ਤੇ ਹੁਣ ਮੈਂ ਬਣਾਉਣ ਲੱਗੀ ਆਪਣੇ ਵਾਸਤੇ ਬ੍ਰੇਕਫਾਸਟ। ਸਾਡੇ ਬੱਚੇ ਨਾ ਢੰਗ ਨਾਲ ਖਾਂਦੇ ਨਹੀਂ ਹੈਗੇ ਕੱਦੂ ਕੁੱਦੂ, ਪਤਾ ਨਹੀਂ ਕਾਹਤੇ ਉਹਨਾਂ ਦਾ ਟੇਸਟ ਹੀ ਨਹੀਂ ਲੱਗਦਾ ਉਹਨਾਂ ਨੂੰ ਕੱਦੂ। ਜਿਹੜੀਆਂ ਹਰੀਆਂ ਸਬਜ਼ੀਆਂ ਨਾ ਬਹੁਤ ਘੱਟ ਖਾਂਦੇ ਆ, ਪਰ ਰੈਗੂਲਰ ਟਿਫਨ ਜਾਂਦੇ ਤਾਂ ਬਣਾਉਣੀਆਂ ਤਾਂ ਪੈਂਦੀਆਂ ਮੈਨੂੰ। ਇਸ ਕਰਕੇ ਹੁਣ ਆਇਆ ਜੀ ਕੂੜੇ ਵਾਲਾ ਕੂੜਾ ਚੱਕਣ, ਪਹਿਲਾਂ ਕੂੜਾ ਚੁਕਾ ਕੇ ਡਸਟਬਿਨ ਵਗੈਰਾ ਅੰਦਰ ਚੱਕ ਲਿਆਵਾਂ। ਦੁੱਧ ਇੱਧਰ ਗਰਮ ਕਰ, ਦੁੱਧ ਗਰਮ ਕਰਤੀ ਆ ਮੈਂ ਤੇ ਹੁਣ ਭਾਂਡੇ ਮਾਂਜ ਦੇਵਾਂ ਪਹਿਲਾਂ, ਫਿਰ ਬਣਾਉਂਗੀ ਆਪਣਾ ਬ੍ਰੇਕਫਾਸਟ। ਪਹਿਲਾਂ ਇੱਧਰ ਓਟਸ, ਥੋੜ੍ਹੀ ਜਿਹੀ ਆਲੂ ਮਟਰਾਂ ਦੀ ਸਬਜ਼ੀ ਪਈ ਤੀ, ਉਹਦੇ ਨਾਲ ਓਟਸ ਬਣਾ ਕੇ ਖਾਂਦੀ ਹਾਂ ਮੈਂ। ਮੈਂ ਬਹੁਤ ਧਿਆਨ ਰੱਖਦੀ ਆਪਣੀ ਡਾਈਟ ਦਾ, ਪਰ ਫਿਰ ਵੀ ਮੇਰਾ weight ਨਹੀਂ ਘਟਦਾ ਥਾਇਰਾਇਡ ਕਰਕੇ। ਬਹੁਤ ਪਰੇਸ਼ਾਨ ਹਾਂ ਮੈਂ ਇਸ ਚੀਜ਼ 'ਤੇ। ਇੰਨਾ ਘੱਟ ਖਾਣ ਦੇ ਬਾਵਜੂਦ ਵੀ, ਮਤਲਬ ਕਿ ਹੈਲਦੀ ਵੀ ਖਾਂਦੀ ਹਾਂ, ਪਰ ਥਾਇਰਾਇਡ ਕਰਕੇ ਨਾ weight lose ਨਹੀਂ ਹੁੰਦਾ ਹੈਗਾ। ਤੇਜ਼ ਬਾਰਿਸ਼ ਹੋ ਰਹੀ ਹੈ, ਆਵਾਜ਼ ਆ ਰਹੀ ਹੋਣੀ ਤੁਹਾਨੂੰ। ਬਹੁਤ ਜ਼ਿਆਦਾ ਦਿਨ ਬਾਅਦ ਹੋ ਰਹੀ ਹੈ ਵੈਸੇ ਸਾਡੇ ਤਾਂ, ਬਹੁਤ ਜ਼ਿਆਦਾ ਦਿਨ, ਮਤਲਬ ਕਿ ਬਹੁਤ ਜ਼ਿਆਦਾ। ਸਾਡੇ ਬਣ ਰਹੇ ਜੀ ਅੱਜ ਆਲੂਆਂ ਵਾਲੇ ਚਾਵਲ। ਸਵੇਰ ਵਾਸਤੇ ਚਨੇ ਭਿਓਤੇ, ਇਹਨੂੰ ਸਵੇਰੇ ਬਣਾਉਂਗੇ ਸਬਜ਼ੀ। ਕੀਸ਼ੂ ਸਾਡਾ ਲੱਗਿਆ ਹੋਇਆ ਜੀ ਭਾਂਡੇ ਮਾਂਜਣ। ਸਾਰੇ ਆਪਣੇ ਆਪਣੇ ਕੰਮਾਂ ਤੇ ਲੱਗੇ ਹੋਏ ਆ। ਅਸੀਂ ਸਾਰੇ ਮਿਕਸ ਹੋ ਕੇ ਕੰਮ ਕਰ ਲੈਂਦੇ ਜੀ, ਜਿਹਦੇ ਜਿਹਦੇ ਜੋ ਕੰਮ ਦਿਖਦਾ ਉਹ ਕਰ ਲੈਂਦੇ ਆ। ਨਬੂ ਤਾਂ ਚੱਲ ਕਰਨਾ ਹੀ ਕਰਨਾ, ਨਬੂ ਨੇ ਵੀ ਥੋੜ੍ਹਾ ਬਹੁਤਾ, ਪਰ ਕੀਸ਼ੂ ਵੀ ਸਾਰਾ ਕੰਮ ਕਰ ਲੈਂਦਾ ਹੈ, ਭਾਂਡੇ ਭੁੰਡੇ ਸਭ ਮਾਂਜ ਲੈਂਦਾ ਹੈ। ਜ਼ਰੂਰੀ ਨਹੀਂ ਵੀ ਕੁੜੀਆਂ ਨੇ ਕੰਮ ਕਰਨਾ, ਮੁੰਡਿਆਂ ਨੂੰ ਵੀ ਕੰਮ ਸਿੱਖਣਾ ਬਹੁਤ ਜ਼ਰੂਰੀ ਹੈ। ਤੇ ਕੀਸ਼ੂ ਵੀ ਸਾਰਾ ਕੰਮ ਕੰਪਲੀਟ ਕਰ ਲੈਂਦਾ ਹੈ, ਪੋਚੇ ਲਾ ਲੈਂਦਾ, ਭਾਂਡੇ ਮਾਂਜ ਲੈਂਦਾ, ਖਾਣਾ ਬਣਾਉਣਾ ਨਹੀਂ ਆਉਂਦਾ ਉਹਨੂੰ, ਹੁਣ ਹੌਲੀ ਹੌਲੀ ਖਾਣਾ ਬਣਾਉਣਾ ਵੀ ਸਿਖਾਉਂਗੀ। ਮੈਗੀ ਤਾਂ ਬਣਾ ਲੈਂਦਾ, ਬਾਕੀ ਨਹੀਂ ਖਾਣਾ ਆਉਂਦਾ। ਸਾਰੇ ਬੱਚਿਆਂ ਨੂੰ ਸਭ ਕੁਛ ਆਉਣਾ ਚਾਹੀਦਾ ਹੈ, ਪਤਾ ਨਹੀਂ ਜੀਵਨ 'ਚ ਕਿੱਥੇ ਜਾ ਕੇ ਸੈਟਲ ਹੋਣਾ ਹੈ ਅਤੇ ਆਪ ਹੀ ਖਾਣਾ ਬਣਾਉਣਾ ਪੈ ਸਕਦਾ ਕਈ ਵਾਰੀ। ਆਉਣ ਵਾਲੇ ਟਾਈਮ 'ਚ ਕਿਤੇ ਵਧੀਆ ਪੜ੍ਹਨ ਲੱਗ ਚਲੇ ਗਏ ਕਿਤੇ ਬਾਹਰ, ਤਾਂ ਫਿਰ ਕੰਮ ਵੀ ਆਪੇ ਕਰਨਾ ਪੈਂਦਾ ਹੈ। ਇਸ ਲਈ ਬੱਚਿਆਂ ਨੂੰ ਸ਼ੁਰੂ ਤੋਂ ਹੀ ਆਦਤਾਂ ਪਾਉਣੀਆਂ ਚਾਹੀਦੀਆਂ ਸਾਨੂੰ। ਅਤੇ ਇਹ ਨਹੀਂ ਹੈਗਾ ਵੀ ਹਾਂ ਕੁੜੀਆਂ ਕੰਮ ਕਰੂੰਗੀਆਂ ਮੁੰਡਿਆਂ 'ਤੇ ਨਹੀਂ ਕਰਾਉਣਾ, ਮੁੰਡਿਆਂ 'ਤੇ ਵੀ ਉਨਾ ਹੀ ਕੰਮ ਕਰਨਾ ਚਾਹੀਦਾ, ਮੁੰਡਿਆਂ ਨੂੰ ਵੀ ਉਨਾ ਹੀ ਕੰਮ ਸਿੱਖਣਾ ਚਾਹੀਦਾ ਜਿੰਨਾ ਕੁੜੀਆਂ ਨੂੰ। ਜ਼ਰੂਰਤ ਦੋਹਾਂ ਨੂੰ ਪੈਂਦੀ ਹੈ। ਅਤੇ ਅੱਜ ਦੇ ਵਲੋਗ 'ਚ ਇੰਨਾ ਹੀ ਜੀ, ਮਿਲਦੇ ਹਾਂ ਕਿਸੇ ਹੋਰ ਵਲੋਗ ਨਾਲ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। Bye bye.